ਗਰਮੀ ਦੇ ਵਿੱਚ ਕੰਮ ਕਰ ਕਰਕੇ ਥੱਕ ਗਏ ਹੋ ਤਾਂ ਬਣਾਓ ਇਹ ਮਜ਼ੇਦਾਰ ਜਿਹੀ ਐਨਰਜੀ ਵਾਲੀ ਲੱਸੀ। ਇਹਦੇ ਲਈ ਲਏ ਆਪਾਂ ਥੋੜੇ ਜਿਹੇ ਭੁੱਜੇ ਹੋਏ ਛੋਲੇ, ਛਿਲਕਾ ਉਹਨਾਂ ਦਾ ਤੁਸੀਂ ਉਤਾਰ ਲਿਓ। ਇੱਕ ਜੱਗ ਵਿੱਚ ਪਾ ਕੇ ਛੋਟਾ ਜਿਹਾ ਟੁਕੜਾ ਪਾਇਓ ਅਦਰਕ ਦਾ, ਇੱਕ ਪਾਵਾਂਗੇ ਆਪਾਂ ਹਰੀ ਮਿਰਚ। ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਇਓ, ਤੁਸੀਂ ਅੱਧੀ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ, ਮਜ਼ੇਦਾਰ ਜਿਹਾ ਸੱਤੂ ਪਾਊਡਰ ਬਣ ਕੇ ਤਿਆਰ ਹੈ। ਇਹਨੂੰ ਤੁਸੀਂ 8 ਤੋਂ 10 ਦਿਨ ਲਈ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਉਸ ਤੋਂ ਬਾਅਦ ਲਵਾਂਗੇ ਇੱਕ ਜੱਗ, ਦੋ ਵੱਡੇ ਸਪੂਨ ਭਰ ਕੇ ਲਵਾਂਗੇ ਦਹੀਂ ਦੇ ਵਿੱਚ 2 ਚਮਚ ਪਾਵਾਂਗੇ ਸੱਤੂ ਪਾਊਡਰ ਦੇ, ਫਿਰ ਮੁੱਠੀ ਭਰ ਪਾਵਾਂਗੇ ਪੁਦੀਨਾ, ਆਪਣੀ ਮਰਜ਼ੀ ਅਨੁਸਾਰ ਪਾਇਓ ਕਾਲਾ ਨਮਕ, ਕਾਲੀ ਮਿਰਚ, ਚਾਟ ਮਸਾਲਾ, ਇੱਕ ਗਲਾਸ ਪਾਇਓ ਠੰਡੇ ਠਾਰ ਪਾਣੀ ਦਾ। ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਿਓ। ਫਿਰ ਲਿਓ ਇੱਕ ਗਲਾਸ ਵਿੱਚ ਥੋੜੇ ਜਿਹੇ ਪਾਇਓ ਆਈਸ ਦੇ ਟੁਕੜੇ, ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਸਬਜ਼ਾ ਦੇ ਬੀਜ, ਇਹ ਮਰਜ਼ੀ ਹੈ ਤੁਹਾਡੀ, ਪਾਉਣੇ ਆ ਪਾਇਓ, ਨਹੀਂ ਸਕਿਪ ਕਰ ਦਿਓ। ਉਸ ਤੋਂ ਬਾਅਦ ਪਾਵਾਂਗੇ ਮਜ਼ੇਦਾਰ ਜਿਹੀ ਲੱਸੀ, ਉੱਪਰ ਪੁਦੀਨੇ ਦੇ ਪੱਤੇ ਰੱਖ ਕੇ ਸਰਵ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਤੇ ਐਨਰਜੀ ਵਾਲੀ ਲੱਸੀ ਬਣਦੀ ਹੈ, ਬਣਾ ਕੇ ਜ਼ਰੂਰ ਪੀਓ। ਤੇ ਜਿਹੜਾ ਇਹ ਬਚਿਆ ਪਾਊਡਰ ਹੈ, ਇਹਦੇ ਨਾਲ ਤੁਸੀਂ ਲੱਸੀ ਨੂੰ 8 ਤੋਂ 10 ਦਿਨ ਲਈ ਲਗਾਤਾਰ ਇੰਜੋਏ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।